ਘਰ ਵਾਲੀ ਜਾਂਦੀ ਆ ਬਾਬੇ ਕੋਲ, ਆਪ ਤਾਂ ਕਹਿੰਦੇ ਘਰੇ ਜਦੋਂ ਰਹਿੰਦੀ ਆ ਉਦੋਂ ਤਾਂ ਕੋਈ ਮੇਕਅਪ ਨਹੀਂ, ਊਂ ਮਰੀ ਜੀ ਰਹੂਗੀ, ਸਿਰ ਤੇ ਚੁੰਨੀ ਬੰਨ੍ਹ ਕੇ ਰੱਖੂਗੀ, ਕਹੂਗੀ ਹਾਏ ਮੇਰਾ ਆਹ ਦੁਖਦਾ, ਮੇਰਾ ਆਹ ਦੁਖਦਾ। ਤੇ ਜਦੋਂ ਬਾਬੇ ਕੋਲ ਜਾਂਦੀ ਹੈ ਨਾ, ਜਦੋਂ ਡੇਰੇ ਜਾਂਦੀ ਆ, ਬਾਬੇ ਕੋਲ ਜਾਂਦੀ ਆ, ਤਾਂ ਉਦੋਂ ਚੰਗੀਆਂ ਸੁਰਖੀਆਂ, ਚੰਗੀਆਂ ਬਿੰਦੀਆਂ, ਚੰਗੀਆਂ ਛੇਲੀਆਂ ਛੁਲੀਆਂ ਤੇ ਐ ਕਾਜਲ ਕੂਜਲ ਲਾ ਕੇ ਪੂਰੀ ਸੋਹਣੀ ਬਣ ਕੇ ਨਾ, ਜਿਵੇਂ ਕਹੇ ਦੀ ਕੰਧ ਦੇ ਉੱਤੇ ਗੁੱਦ ਵੱਜੀ ਹੁੰਦੀ, ਪਲਸਤਰ ਕੀਤਾ ਹੁੰਦਾ, ਚੰਗੀ ਗੁੱਦ ਵੱਜੀ ਹੁੰਦੀ ਆ, ਉਵੇਂ ਮੇਕਅਪ ਕਰਕੇ ਬਾਬਿਆਂ ਕੋਲ ਜਾਂਦੀਆਂ ਨੇ। ਤੇ ਘਰ ਵਾਲਾ ਦੁਖੀ ਹੋਇਆ ਪਿਆ ਵੀ ਮੇਰੀ ਘਰ ਵਾਲੀ ਨੂੰ ਮੇਰੇ ਨਾਲ ਚਾਰ ਸਾਲ ਹੋ ਗਏ ਵਿਆਹੀ ਨੂੰ, ਪਰ ਮੇਰੇ ਕੋਲ ਜਵਾਕ ਨਹੀਂ ਹੋਇਆ। ਜਵਾਕ ਕਿਉਂ ਨਹੀਂ ਹੋਇਆ? ਜੇ ਬਾਬੇ ਕੋਲੋਂ ਹਟੂਗੀ ਜਾਣੋਂ ਤੋਂ, ਫਿਰ ਮੇਰੇ ਕੋਲ ਫੇਰ ਹੀ ਰਹੂਗੀ, ਫੇਰ ਹੀ ਜਵਾਕ ਹੋਣਗੇ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਉਹ ਘਰ ਵਾਲਾ ਸਾਹਮਣੇ ਆ ਰਿਹਾ ਕੈਮਰੇ ਮੂਹਰੇ, ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ ਕੈਮਰੇ ਮੂਹਰੇ। ਆਜੋ ਦੋਸਤੋ। ਲੈ ਹੁਣ ਕਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀ ਹੈ। ਦੋਸਤੋ, ਅੱਜ ਕੱਲ ਕਲਯੁਗ ਚੱਲ ਰਿਹਾ, ਪਰ ਦਿਨ ਪਰ ਦਿਨ ਜਿਹੜੇ ਬਾਬੇ ਦਿਨ ਪਰ ਦਿਨ ਵੱਧਦੇ ਜਾ ਰਹੇ ਆ। ਇਹ ਬੰਦਾ ਵੀ ਸਤਾਇਆ ਹੋਇਆ ਕਿਉਂਕਿ ਇਹਦੀ ਘਰ ਵਾਲੀ ਹੈ ਜਿਹੜੀ ਉਹ ਬਾਬਿਆਂ ਕੋਲ ਜਾਂਦੀ ਆ, ਉਹਨਾਂ ਕੋਲ ਜਾ ਕੇ ਆਪਣੀ ਜ਼ਿੰਦਗੀ ਦੇ ਕਈ ਪਲ ਮਹਿਸੂਸ ਕਰਦੀ ਆ। ਮੈਂ ਤਾਂ ਕਹਿੰਦੀ ਆ ਵੀ ਮੈਂ ਉੱਥੇ ਜਾ ਕੇ ਨਾ ਖੁਸ਼ ਹੋ ਜਾਂਦੀ ਆ। ਇਹਦੀ ਘਰ ਵਾਲੀ ਦਾ ਇਹ ਕਹਿਣਾ। ਸਾਰੀ ਗੱਲਬਾਤ ਬਾਈ ਨੂੰ ਪੁੱਛਾਂਗੇ। ਬਾਈ ਕੀ ਹਾਲ ਚਾਲ ਆ?
ਠੀਕ ਹੈ ਬਾਈ।
ਘਰ ਵਾਲੀ ਕੀ ਕੰਮ ਵਧਿਆ ਪਿਆ ਬਾਈ, ਘਰੇ ਕੀ ਸ਼ੱਕਰ ਬਣਿਆ ਪਿਆ?
ਕੰਮ ਯਾਰ ਬਾਈ ਕੀ ਵਧਣਾ, ਤੈਨੂੰ ਪਤਾ ਹੀ ਹੈ, ਜਦੋਂ ਜਨਾਨੀਆਂ ਚਾਰ ਇਕੱਠੀਆਂ ਹੋ ਕੇ ਬਹਿ ਜਾਂਦੀਆਂ ਨਾ, ਤੇ ਬਸ ਉਹਨਾਂ ਕੋਲੇ ਜਾਂ ਤਾਂ ਚੁਗਲੀਆਂ ਹੁੰਦੀਆਂ ਤੇ ਜਾਂ ਸ- ਚੇਲਿਆਂ ਦੀਆਂ ਗੱਲਾਂ ਸਾਧਾਂ ਦੀਆਂ ਹੁੰਦੀਆਂ। ਠੀਕ ਆ ਨਾ। ਜਦੋਂ ਮੇਰਾ ਵਿਆਹ ਹੋਇਆ, ਵਿਆਹ ਵਧੀਆ ਹੋ ਗਿਆ ਬਾਈ, ਤਿੰਨ ਚਾਰ ਸਾਲ ਵਧੀਆ ਸਾਡੀ ਜ਼ਿੰਦਗੀ ਵਧੀਆ ਲੰਘੀ, ਹੱਸਦੇ ਖੇਡਦੇ ਨਾ, ਗੁਰੂ ਦੇ ਲੜ ਲੱਗੇ ਵੇ ਸੀਗੇ, ਮੱਥਾ ਟੇਕਦੇ ਸੀ, ਆਪਦਾ ਘਰੇ ਚੱਲ ਪਾਠ ਕਰ ਚਲਾਉਂਦੇ ਸੀ, ਲਾ ਚ- ਗਾਉ- ਆਹ ਪੜ੍ਹਦੇ ਸੀਗੇ। ਪਰ ਇਹੋ ਜਿਹਾ ਦਿਮਾਗ ਤੇ ਜਨਾਨੀ ਦੇ ਠੀਕਰਾ ਮੁੱਦਾ ਵੱਜਿਆ, ਕੋਈ ਬੁੜੀਆਂ ਪਿੱਛੇ ਲੱਗ ਕੇ ਤੇ ਇਹ ਨਾ ਕਿਸੇ ਸਾਧ ਕੋਲੇ ਜਾਣ ਲੱਗ ਗਈ, ਚੇਲੇ ਕੋਲੇ। ਠੀਕ ਆ। ਜਦੋਂ ਉੱਥੇ ਜਾਣ ਲੱਗ ਗਈ ਬਈ ਯਾਰ, ਇਹਨੇ ਪਤਾ ਨਹੀਂ ਕੀ ਕੁਛ ਕੀਤਾ ਉੱਥੇ, ਕੀ ਨਹੀਂ ਕੁਛ ਕੀਤਾ। ਤੇ ਬਈ ਯਾਰ ਉੱਥੇ ਸਾਡੇ ਸਾਰੇ ਘਰ ਦੇ ਪਾਸੇ ਚਾਰੇ ਪ- ਦੀਵਾਰਾਂ ਦੇ ਖੂੰਜਾਂ 'ਚ ਤਵੀਤ ਕਢਾ ਤੇ, ਬਾਰ ਦੇ ਵਿਚਾਲੇ ਏਡੀ ਕੁ ਕੁੱਜੀ ਪਤਾ ਨਹੀਂ ਕਿੱਥੋਂ ਲਈ ਉਹ ਗੱਡਤੀ। ਠੀਕ ਆ। ਪਤਾ ਨਹੀਂ ਕੀ ਕੁਛ ਕਰਦੀ ਫਿਰਦੀ ਰਹਿੰਦੀ ਆ, ਕਦੇ ਚੁੱਲ੍ਹੇ 'ਚ ਮਿਰਚਾਂ ਸੱਟ ਦਿੰਦੀ ਆ, ਕਦੇ ਚੱਕਦੀ ਆ ਲੀੜੇ ਬਈ ਯਾਰ, ਉੱਥੇ ਦਸ ਹਜ਼ਾਰ ਰੁਪਈਆ ਦੇ ਆਂਦਾ, ਪੰਜ ਦੇ ਆਂਦਾ। ਇਹਨੇ ਮੇਰੇ ਸਾਲ ਦੇ ਵਿੱਚ ਘਰ ਦੀ ਬਰਬਾਦੀ ਕਰਨ ਵਾਲਾ ਕੰਮ ਕਰਤਾ ਵੀ ਘੱਟੋ ਘੱਟ ਦੋ ਢਾਈ ਲੱਖ ਰੁਪਈਆ ਬਾਬੇ ਨੂੰ ਖਵਾਤਾ।
ਬਾਬੇ ਨੂੰ?
ਹਾਂ।
ਨਾਲੇ ਕਹਿੰਦੀ ਬੜੇ ਸੋਹਣੀ ਬਣ ਕੇ ਜਾਂਦੀ ਹੈ, ਬੜੇ
ਬਈ ਨਿੱਖਰ ਪੁੱਖਰ ਕੇ ਫੁੱਲ ਜਾਂਦੀ ਹੈ। ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਮੇਰਾ ਤਾਂ ਇੰਨਾ ਕੁ ਮਨ ਦੁਖੀ ਹੋਇਆ ਪਿਆ। ਮੈਂ ਸਮਝਾ ਕੇ ਦੇਖ ਲਈ ਸੀਗੀ ਵੀ ਇਹ ਬੰਦਿਆਂ ਵਾਂਗੂ ਰਹਿ, ਸਮਝ ਜਾ, ਠੀਕ ਆ ਨਾ, ਵੀ ਇਹ ਚੀਜ਼ਾਂ 'ਚ ਨਹੀਂ ਪਿਆ ਕੁਛ। ਜਦੋਂ ਆਪਾਂ ਤਿੰਨ ਚਾਰ ਸਾਲ ਵਧੀਆ ਜ਼ਿੰਦਗੀ ਕੱਢੀ ਆ, ਜਦੋਂ ਤੂੰ ਨਹੀਂ ਬਾਬੇ ਕੋਲੇ ਜਾਂਦੀ ਸੀਗੀ, ਉਦੋਂ ਕੀ ਆਪਣੇ ਘਰੇ ਕੀ ਕਮੀ ਸੀਗੀ? ਤੇ ਜਿਹੜਾ ਤੂੰ ਆ ਦੋ ਢਾਈ ਲੱਖ ਰੁਪਈਆ ਖਰਾਬ ਕਰਤਾ, ਠੀਕ ਆ, ਦਸ ਹਜ਼ਾਰ ਪਾ ਕੇ ਤੇ ਪਰਸ 'ਚ ਉੱਠ ਜਾਂਦੀ ਆ ਤੂੰ, ਸਾਰੀ ਸਾਰੀ ਦਿਹਾੜੀ ਮੁੜਦੀ ਨਹੀਂ। ਮੈਂ ਕਹਿੰਦੀ ਬਾਬਿਆਂ ਦੀ ਉੱਥੇ ਸੇਵਾ ਕਰਦੀ ਹੁੰਦੀ ਆ, ਮੈਂ ਲੰਗਰ ਪਕਾ ਕੇ ਦਿੰਦੀ ਆ, ਕਿਤੇ ਚਾਹ ਬਣਾ ਕੇ ਦਿੰਦੀ ਆ। ਮੈਂ ਕਿਹਾ ਕੀ ਗੱਲ ਵੀ ਘਰੇ ਤੇਰਾ ਘਰੇ ਵੀ ਨਹੀਂ ਸਾਡੇ ਹੈਗਾ ਕੋਈ ਬੰਦਾ, ਘਰੇ ਵੀ ਭੁੱਖੇ ਮਰੀ ਜਾਂਦੇ, ਘਰੇ ਖਵਾ। ਨਹੀਂ ਕਹਿੰਦੀ ਮੇਰਾ ਤਾਂ ਉੱਥੇ ਹੀ ਆ ਜੋ ਕੁਛ ਆ, ਬਾਬਿਆਂ ਕੋਲ ਹੀ ਆ। ਠੀਕ ਆ ਨਾ ਭਰਾਵਾ, ਨਾਲ ਦੋ ਤਿੰਨ ਹੋਰ ਆ ਜਨਾਨੀਆਂ, ਇਹ ਨਿੱਖਰ ਪੁੱਖਰ ਕੇ ਉੱਠ ਜਾਂਦੀਆਂ ਤੜਕੇ ਤੇ ਉੱਥੇ ਯਾਰ ਉੱਥੇ ਉੱਥੇ ਬਥੇਰੇ ਉੱਥੇ ਚੇਲੇ ਤੁਰੇ ਫਿਰਦੇ ਆ, ਕਿਉਂਕਿ ਉਹ ਬਖਸ਼ਣਗੇ ਥੋੜੋ।
ਹੂੰ।
ਬਈ ਡੇਰਿਆਂ ਦੇ ਵਿੱਚ ਕਹਿੰਦੇ ਯਾਰ ਵਾਰਦਾਤਾਂ ਵੀ ਬਹੁਤ ਹੁੰਦੀਆਂ, ਤੁਸੀਂ ਸੁਣਦੀਆਂ ਸੁਣੀਆਂ ਹੋਣਗੀਆਂ। ਹਰ ਇੱਕ ਦੇ ਦਿਨ ਨਵੀਂ ਖਬਰ ਆਉਂਦੀ ਆ ਵੀ ਉੱਥੇ ਇੱਕ ਸ਼ੋਸ਼ਣ ਕੀਤਾ ਬਾਬੇ ਨੇ, ਜਾਂ ਉੱਥੇ ਗੁਫਾ ਦੇ ਵਿੱਚ ਲੈ ਗਿਆ, ਉੱਥੇ ਆਪਣੀ ਇੱਕ ਉਹ ਬਣਾਈ ਹੁੰਦੀ ਹੈ, ਸਿਸਟਮ ਬਣਾਇਆ ਹੁੰਦਾ, ਉੱਥੇ ਗਲਤ ਕੰਮ ਹੁੰਦੇ ਆ। ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਤੇਰੀ ਘਰ ਵਾਲੀ ਵੀ ਇਹ ਚੀਜ਼ਾਂ ਦੇ ਭੇਟ ਚੜੀ ਹੋਈ ਆ।
ਬਈ ਚੜੀ ਵੀ ਆ ਪੱਕਾ ਹੀ, ਇਹ ਤਾਂ ਮੈਂ ਤਾਂ ਹੀ ਤਾਂ ਮੈਂ ਰੋਕਦਾ, ਧੱਕੇ ਨਾਲ ਜਾਂਦੀਆਂ ਮੈਂ ਚੋ।
ਹੂੰ ਹੂੰ
ਕਰੇ ਬੰਦਾ ਕੀ? ਜੇ ਹੁਣ ਮੈਂ ਮੈਂ ਰੋਕੀ ਆ, ਛੇ ਮਹੀਨੇ ਦਾ ਮੇਰੇ ਅੱਖ ਹੀ ਨਹੀਂ ਲੱਗੀ।
ਹੂੰ
ਮੈਨੂੰ ਕਹਿੰਦੀ ਤੈਨੂੰ ਕੀ ਪਤਾ, ਆਪਣਾ ਘਰ ਤਾਂ ਵਾਧੇ ਵਾਲਾ ਹੋ ਜੂ, ਫਲਾਨਾ ਹੋ ਜੂ, ਧੌਂਕਾ ਹੋ ਜੂ, ਤਾਂ ਐਂ ਹੋ ਜੂ।
ਹੂੰ
ਠੀਕ ਆ, ਸਾਰੇ ਤਵੀਤ ਤਬੂਤ ਕਢਾ, ਕੁੱਜੀਆਂ ਕਢਾ।
ਹੂੰ
ਜਿਹੜਾ ਭਰਾਵਾ ਮੇਰੀ ਫਸਲ ਤੋਂ ਪੈਸੇ ਬਚਦੇ ਹੁੰਦੇ ਸਾਰੇ ਬਾਬਿਆਂ ਕੋਲੇ ਜਾਂਦੇ। ਸਾਡੇ ਘਰੇ ਵਾਧਾ ਕੀ ਹੋਣਾ, ਸਾਡੇ ਤਾਂ ਘਾਟਾ ਹੋਈ ਜਾਂਦਾ।
ਹੂੰ ਹੂੰ ਹੂੰ
ਠੀਕ ਆ। ਨੰਬਰ ਦੋ, ਮੇਰੀ ਜਨਾਨੀ ਇੱਥੋਂ ਨਿਕਲੀ ਪਈ ਆ, ਇੱਕ ਦਿਨ ਘਰੇ ਰਹਿੰਦੀ ਹੈ, ਘਰੇ ਤਾਂ ਪਈ ਰਹੂ ਐਂ ਜਿਵੇਂ ਪਤਾ ਨਹੀਂ ਇਹਨੂੰ ਕੀ ਕੋਹੜ ਚੱਲਿਆ ਵਾ। ਠੀਕ ਆ। ਤੇ ਉੱਥੇ ਜਦੋਂ ਜਾਂਦੀ ਆ ਪੂਰੀ ਲਿਸ਼ਕ ਪੁਸ਼ਕ ਕੇ, ਜਿਵੇਂ ਕੰਧ ਪਲਾਸਟਰ ਕਰਨੀ ਹੁੰਦੀ ਹੈ ਨਾ, ਪੂਰਾ ਮੇਕਅਪ ਕਰਕੇ, ਸੁਰਖੀ ਬਿੰਦੀ ਲਾ, ਟਾਇਟ ਕੱਪੜੇ ਪਾ ਕੇ, ਠੀਕ ਆ, ਉੱਥੇ ਫਿਰ ਉਹ ਐਵੇਂ ਜਾਂਦੇ ਹੋ ਕੇ।
ਹੂੰ ਹੂੰ। ਬਈ ਘਰ ਵਾਲੀ ਬਾਬੇ ਕੋਲ ਲੱਗੀ ਆ, ਵੀ ਪਹਿਲਾਂ ਤੁਸੀਂ ਉਸ ਬਾਬੇ ਨੂੰ ਮੰਨਦੇ ਸੀਗੇ, ਕੀ ਸਿਸਟਮ ਸੀ?
ਕੋਈ ਬਾਬੇ ਨੂੰ ਨਹੀਂ ਮੰਨਦੇ ਮੁੰਦੇ ਸੀ ਯਾਰ। ਮੈਨੂੰ ਤਾਂ ਹੁਣ ਇਹ ਐਂ ਜੋ ਹੋਈ ਜਾਂਦਾ, ਮੈਂ ਤਾਂ ਇੱਕ ਦਿਨ ਮੈਂ ਕਹਿ ਤਾ, ਮੈਂ ਕਿਹਾ ਵੀ ਮੈਨੂੰ ਤਾਂ ਐਂ ਨਹੀਂ ਪਤਾ ਲੱਗਦਾ ਤੂੰ ਘਰ ਵਾਲੀ ਮੇਰੀ ਹੈ ਕਿ ਬਾਬੇ ਦੀ ਹੈ।
ਹੂੰ, ਦੌਰੇ ਪੈਂਦੇ ਸੀਗੇ।
ਕਹਿੰਦੀ ਕਿਉਂ?
ਹੂੰ
ਮੈਂ ਕਿਹਾ ਘਰੇ ਤਾਂ ਤੂੰ ਰਹਿੰਦੀ ਹੈ ਮਰਿਆ ਵਾਂਗੂ, ਚੁ- ਚੁੰਨੀ ਬੰਨ੍ਹ ਲੈਂਦੀ ਸਿਰ ਤੇ ਜਿਵੇਂ ਬਾਹਲੀ ਬਿਮਾਰ ਹੁੰਦੀ ਹੈ।
ਹੂੰ ਹੂੰ
ਠੀਕ ਆ। ਤੇ ਮੁੜ ਕੇ ਕਹਿੰਦੀ ਇਹ ਇਹਨੇ ਬਹਾਨੇ ਪਤਾ ਨਹੀਂ ਕਿਵੇਂ ਜਾਣ ਕੇ ਬਣਾ ਲਏ ਜਾਂ ਕਿਵੇਂ, ਕਹਿੰਦੀ ਦੌਰੇ ਪੈਂਦੇ ਮੈਨੂੰ, ਦੌਰੇ ਪੈਂਦੇ ਸੀ।
ਹੂੰ। ਅੱਛਾ।
ਹਾਂ, ਤੇ ਦੌਰੇ ਮੈਂ ਕਿਹਾ ਯਾਰ ਬਾਬੇ ਕੋਲੋਂ ਥੋੜ੍ਹਾ ਲੋਟ ਆਉਣਗੇ, ਉਹ ਤਾਂ ਡਾਕਟਰ ਕੋਲੇ।
ਹੂੰ ਹੂੰ। ਤੂੰ ਮੇਰੇ ਸਾਹਮਣੇ, ਤੇਰੇ ਸਾਹਮਣੇ ਪਏ ਸੀ ਦੌਰੇ?
ਮੇਰੇ ਮੂਹਰੇ ਸਾਹਮਣੇ ਨੇ ਇੱਕ ਊਂ ਢੋਂਜ ਕਰਦੀ ਹੁੰਦੀ ਸੀ, ਉਹਨੂੰ ਆਪਾਂ ਨੂੰ ਪਤਾ ਨਹੀਂ ਵੀ ਯਾਰ ਸਹੀ ਹੈ ਕਿ ਗਲਤ ਆ।
ਹੂੰ
ਟੈਸਟ ਸਾਰੇ ਕਰਾਏ, ਟੈਸਟਾਂ 'ਚ ਕੁਛ ਨਹੀਂ ਆਇਆ।
ਹੂੰ ਹੂੰ
ਉਹ ਕਹਿੰਦੇ ਹੈ ਹੀ ਨਹੀਂ ਕੁਛ ਇਹਨੂੰ, ਜੇ ਕੁਛ ਹੋਊਗਾ ਤਾਂ ਫੇਰ ਹੀ ਦੱਸੂਗੀ।
ਹੂੰ ਹੂੰ।
ਟੈਸਟ ਸਾਰੇ ਕਰਾ ਲਏ, ਕੁਛ ਨਹੀਂ ਹੋਇਆ। ਕੀ ਹੁਣ ਬੰਦਾ ਕਹੂਗਾ ਕੀ, ਦੱਸ ਦੇ ਤੂੰ।
ਦੋਸਤੋ, ਅੱਜ ਕੱਲ ਦਾ ਟਾਈਮ ਆ ਜਿਹੜਾ ਨਾ, ਬਾਬਿਆਂ ਕੋਲ ਬੜਾ ਲੋਕ ਜਾਂਦੇ ਯਾਰ, ਕਿਉਂ ਜਾਂਦੇ ਆ? ਇਹਦੀ ਘਰ ਵਾਲੀ ਵੀ ਬਾਬਿਆਂ ਕੋਲ ਜਾਂਦੀ ਆ, ਕਿਉਂ ਜਾਂਦੀ ਆ? ਮੈਨੂੰ ਇੱਕ ਵਾਰੀ ਜ਼ਰੂਰ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਥੱਲੇ ਵੀ ਬਾਬਿਆਂ ਕੋਲ ਕਿਉਂ ਜਾਂਦੇ ਆ, ਕਿਉਂ? ਬਾਬਿਆਂ ਨੂੰ ਕੀ ਪਤਾ ਯਾਰ ਤੁਹਾਡੇ ਬਾਰੇ, ਹਨਾ, ਵੀ ਤੁਹਾਡੇ ਨਾਲ ਕੀ ਸਿਸਟਮ ਹੋ ਰਿਹਾ, ਕੀ ਤੁਹਾਡੇ ਪਰਿਵਾਰ ਦੇ ਵਿੱਚ ਚੱਲ ਰਿਹਾ। ਅੱਜ ਦੇ ਟਾਈਮ ਦੇ ਵਿੱਚ ਜਿਹੜੇ ਬਾਬੇ ਆ ਨਾ, ਦਿਨ ਪਰ ਦਿਨ ਵੱਧਦੇ ਜਾ ਰਹੇ ਆ। ਇੱਟ ਚੱਕੇ ਤੋਂ ਪਹਿਲਾਂ ਟੈਂਪੂ ਨਿਕਲਦਾ ਹੁੰਦਾ ਸੀ, ਅੱਜ ਇੱਟ ਟੱਕੇ ਤੋਂ ਬਾਬਾ ਨਿਕਲਦਾ। ਕਿਉਂ ਨਿਕਲਦਾ? ਉੱਥੇ ਜਨਾਨੀਆਂ ਘਰੇ ਤਾਂ ਚੁੰਨੀਆਂ ਬੰਨ੍ਹ ਕੇ ਬ- ਬੈਠੀਆਂ ਰਹਿਣਗੀਆਂ ਵੀ ਮੇਰਾ ਸਿਰ ਦੁਖਦਾ, ਆਏ ਮੈਂ ਮਰ ਗਈ, ਮੇਰਾ ਲੁੱਟਿਆ ਗਿਆ, ਆਹ ਫਲਾਣਾ ਧਮਕਾ ਹੋ ਗਿਆ। ਪਰ ਜਦੋਂ ਬਾਬਿਆਂ ਕੋਲ ਜਾਂਦੀਆਂ ਉਦੋਂ ਸੁਰਖੀ ਪਾਊਡਰ ਲਾ ਕੇ ਚੰਗੀਆਂ ਐਂ ਬਣ ਕੇ, ਪਲਸਤਰ ਹੁੰਦਾ ਜਿਵੇਂ ਕੰਧ ਦੇ ਨਾ ਚੰਗਾ ਮਾਰਿਆ ਹੁੰਦਾ, ਚੰਗਾ ਚੰਗੀ ਚੰਗੀ ਗੁੱਦ ਘਸਾਈ ਹੁੰਦੀ ਆ, ਉਵੇਂ ਸਾਰਾ ਮੂੰਹ ਤੇ ਘਸਾ ਘਸਾ ਕੇ ਆਪਣੀਆਂ ਆਹ ਮੇਕਅਪ ਵਾਲਾ ਸਿਸਟਮ ਜਾਂ ਸਾਰਾ, ਤੇ ਉੱਥੇ ਜਾਂਦੀਆਂ ਬਾਬਿਆਂ ਕੋਲ, ਉੱਥੇ ਉਹਨਾਂ ਦਾ ਸ਼ੋਸ਼ਣ ਹੁੰਦਾ। ਤੇ ਬਾਅਦ ਦੇ ਵਿੱਚ ਕਹਿੰਦੀਆਂ, ਮੂੰਹ ਬੰਨ੍ਹ ਬੰਨ੍ਹ ਕੇ ਇੰਟਰਵਿਊ ਇੰਟਰਵਿਊ ਦਿੰਦੀਆਂ ਵੀ ਬਾਬੇ ਨੇ ਮੇਰੇ ਨਾਲ ਧੱਕਾ ਕੀਤਾ, ਫਲਾਨਾ ਧਮਕਾ ਕੀਤਾ। ਅੱਜ ਦੇ ਟਾਈਮ ਦੇ ਵਿੱਚ ਜਿਹੜੇ ਬਾਬੇ ਆ ਨਾ, ਇਹ ਇਹਨਾਂ ਬਾਬਿਆਂ ਨੇ ਇੰਨਾ ਗੰਦ ਪਾਇਆ ਹੋਇਆ, ਮੈਂ ਕਹਿੰਦਾ ਯਾਰ ਤੁਸੀਂ ਸੋਚੋ ਨਾ, ਇਹਨਾਂ ਨੇ ਧਰਤੀ ਨੂੰ ਗੰਦਾ ਕੀਤਾ ਹੋਇਆ। ਬਾਈ ਲੱਗਦਾ ਨਹੀਂ ਯਾਰ ਵੀ ਪੰਜਾਬ ਦੇ ਵਿੱਚ ਜਿਹੜੇ ਬਾਬਿਆਂ ਨੇ ਆ ਆਪਣੀ ਇੱਕ ਇੱਕ ਸਥਿਰ ਇੱਕ ਚੀਜ਼ ਬਣਾਈ ਪਈ ਆ ਵੀ ਇਹ ਇਹ ਹਿੱਲਣਾ ਨਹੀਂ ਚਾਹੁੰਦੇ, ਇਹ ਕੀ ਸਿਸਟਮ ਕੀ ਹੈ ਬਾਈ ਯਾਰ?
ਬਾਈ ਯਾਰ ਚੱਕਰ ਪਤਾ ਕੀ ਆ, ਜਿਹਨੂੰ ਕੋਈ ਮੰਨ ਕੇ ਚੱਲ ਘਰੇ ਰੋਟੀ ਨਹੀਂ ਪੁੱਛਦਾ ਹਨਾ, ਉਹ ਕੀ ਕਰਦਾ? ਬਾਬਾ ਬਣ ਜਾਂਦਾ। ਬਾਬਾ ਕੀ ਬਣ ਜਾਂਦਾ? ਬਣ ਕੇ ਬਾਬਾ ਅਗਲਾ ਕਰਕੇ ਸਾਰਾ ਕੁਝ ਤੇ ਕਹਿ ਜਾਂਦਾ ਜੀ ਮੈਂ ਆ, ਉਹ ਆ, ਮੈਂ ਆਂਗਾ। ਤੇ ਉੱਥੇ ਕੀ ਆ? ਕੁਛ ਨਹੀਂ। ਉੱਥੇ ਬੁੜੀਆਂ ਇਕੱਠੀਆਂ ਹੋ ਕੇ ਜਾ ਵੜਦੀਆਂ, ਠੀਕ ਆ। ਉਹਨਾਂ ਵਿੱਚੋਂ ਪੰਜਾਂ ਸੱਤਾਂ ਦਾ ਵੀ ਉਹਨਾਂ ਨੇ ਟੇਵਾ ਮਾਰਤਾ, ਨਿਸ਼ਾਨਾ ਮਾਰਤਾ, ਉਹ 'ਚੋਂ ਪੰਜਾਂ ਚਾਰਾਂ ਜਣਿਆਂ ਦੇ ਵੀ ਚੀਜ਼ ਪੂਰੀ ਹੋ ਗਈ ਕਿਵੇਂ, ਤੇ ਪੰਜਾਂ ਚਾਰਾਂ ਜਣਿਆਂ ਦੀ ਵੀ ਚੀਜ਼ ਪੂਰੀ ਹੋ ਗਈ, ਤੇ ਉੱਥੇ ਉਹ ਪੰਜਾਂ ਜਣੀਆਂ ਹੋਰ ਲੈ ਜਾਂਦੀਆਂ ਨਾਲ। ਉਹਨਾਂ ਦੀ ਤਾਂ ਜੇ ਦਸ ਗਈਆਂ, ਦਸਾਂ ਚੋਂ ਚਾਰ ਹਟ ਗਈਆਂ, ਪੰਜ ਉਹਨਾਂ ਨੇ ਹੋਰ ਲਾ ਦੇਣੀਆਂ, ਪੰਜਾਂ ਦੇ ਵਿੱਚੋਂ ਮੁੜ ਕੇ ਪੰਜ ਹੋਰ ਲਾ ਦੇਣੀਆਂ, ਤਾਂ ਵਧੀ ਜਾਣਾ ਕਗਾਰ। ਉਹਦੇ ਕੋਲ ਤਾਂ ਇਕੱਠ ਹੀ ਕਹਿੰਦੇ ਬਹੁਤ ਹੁੰਦਾ। ਇਹ ਮੈਨੂੰ ਆਂਦੀ ਹੈ ਤੇ ਮੈਂ ਕਿਹਾ ਇਕੱਠ ਹੁੰਦਾ, ਮੈਂ ਕਿਹਾ ਮੇਰੀ ਗੱਲ ਸੁਣ, ਤੂੰ ਦੋ ਢਾਈ ਲੱਖ ਰੁਪਈਆ ਆਪਾਂ ਸਾਲ ਦਾ ਖਵਾਤਾ ਤੂੰ ਹਨਾ। ਕਹਿੰਦੀ ਮੈਂ ਕਾਹਦਾ ਖਵਾਤਾ, ਉਹ ਤਾਂ ਬਾਬੇ ਦੇ ਗਏ ਆ, ਸਹੀ ਤਰੀਕੇ ਗਏ ਆ, ਤੂੰ ਦਾਰੂ ਪੀਂਦਾ, ਉਹ ਵੀ ਤੋੜਦਾ ਹੀ ਆ। ਮੈਂ ਕਿਹਾ ਮੈਂ ਸਾਰੀ ਦਿਹਾੜੀ ਖੇਤ 'ਚ ਧੱਕੇ ਖਾਂਦਾ, ਠੀਕ ਹੈ, ਤੜਕੇ ਤੋਂ ਲੱਗ ਪੈਂਦਾ ਹੱਥਾਂ ਤੱਕ, ਤੇ ਆ ਕੇ ਦੋ ਪੈਗ ਲਾ ਲਏ, ਫੇਰ ਕਿਹੜਾ ਜਾਨ ਨਿਕਲ ਗਈ। ਤੇ ਮੈਂ ਕਿਹਾ ਉਹਨੂੰ ਵਿਹਲੇ ਨੂੰ ਫੜਾਈ ਜਾਂਦੀ ਆ।
ਤੇਰੇ ਨਾਲ ਬਈ ਜਦੋਂ ਦੀ ਬਾਬੇ ਕੋਲ ਜਾਣ ਲੱਗੀ, ਤੇਰੇ ਨਾਲ ਕੀ ਸੰਬੰਧ ਰਹੇ ਆ ਘਰ ਵਾਲੀ ਦੇ?
ਸੰਬੰਧ ਬਈ ਮੈਂ ਤੈਨੂੰ ਗੱਲ ਦੱਸਦਾ, ਅਸੀਂ ਤਾਂ ਹੁਣ ਘਰੇ ਐਂ ਰਹਿੰਦੇ ਜਿਵੇਂ ਅਸੀਂ ਭੈਣ ਭਰਾ ਹੁੰਦੇ ਆ, ਠੀਕ ਆ ਨਾ। ਐਂ ਹੋਈਦਾ ਜਦੋਂ ਮੰਨ ਕੇ ਚੱਲ ਘਰੇ ਹੁੰਦੀ ਆ ਇਹ, ਉੱਠਣਾ ਵੀ ਛੇ ਸਾਢੇ ਛੇ ਵਜੇ ਆ, ਤੇ ਸਿਰ ਵੀ ਇਹਦਾ ਐਂ ਬੰਨਿਆ ਹੁੰਦਾ ਦੋ ਤਿੰਨ ਗੰਢਾਂ ਦੇ ਕੇ ਵੀ ਮੇਰਾ ਸਿਰ ਬਾਹਲਾ ਪਾੜਦਾ, ਠੀਕ ਆ। ਤੇ ਜਦੋਂ ਮੰਨ ਕੇ ਚੱਲ ਜਾਣਾ ਹੁੰਦਾ ਬਾਬੇ ਕੋਲੇ, ਉਦੋਂ ਚਾਰ ਵਜੇ ਦੀ ਉੱਠੀ ਹੁੰਦੀ ਆ, ਸਾਢੇ ਚਾਰ ਮੈਨੂੰ ਉਠਾ ਦਿੰਦੀ ਆ, ਪਸ਼ੂਆਂ ਪਸ਼ੂਆਂ ਨੂੰ ਪੱਠੇ ਪਾ ਦੇ ਲੈ, ਚਾਹ ਪੀ ਲਓ, ਫਲਾਨਾ ਕਰ ਲਓ, ਧੌਂਕਾ ਕਰ ਲਓ, ਉਹਦੇ ਦੇ ਪੈਰ ਨਹੀਂ ਥੱਲੇ ਲੱਗਦੇ। ਫਿਰ ਮੈਂ ਉਹਦੇ ਨੂੰ ਫਿਰ ਮੈਂ ਇਹਦੇ ਆਪਦੇ ਸੱਸ ਸਹੁਰੇ ਨੂੰ ਸੱਦ ਲਿਆ ਭਰਾਵਾ। ਮੈਂ ਕਿਹਾ ਵੀ ਮੇਰੀ ਗੱਲ ਸੁਣੋ, ਵੀ ਇਹਨੂੰ ਪੁੱਛ ਲਓ ਵੀ ਵਿਆਹ ਮੇਰੇ ਨਾਲ ਕਰਾਇਆ ਕਿ ਬਾਬੇ ਨਾਲ ਕਰਾਇਆ ਵਾ। ਕਹਿੰਦੀ ਕਿਉਂ? ਮੈਂ ਕਿਹਾ ਜਿੱਦੇ ਤਾਂ ਇਹਨੇ ਘਰੇ ਰਹਿਣਾ ਹੁੰਦਾ, ਉਦੋਂ ਛੇ ਵਜੇ ਉੱਠਦੀ ਹੈ ਤੇ ਮਰਿਆਂ ਵਾਂਗੂ ਉੱਠਦੀ ਹੈ, ਸਿਰ ਬੰਨ੍ਹ ਲੈਂਦੀ ਐ ਜਿਵੇਂ ਟੈਂਸ ਟੇਬਲ ਟੈਨਿਸ ਖੇਡਣਾ ਹੁੰਦਾ। ਤੇ ਮੈਂ ਵੀ ਹੁਣ ਇਹ ਜਦੋਂ ਇਹਨੂੰ ਮੈਂ ਇਹਨੇ ਬਾਬੇ ਕੋਲ ਜਾਣਾ ਹੁੰਦਾ, ਉਦੋਂ ਇਹ ਐਂ ਉੱਡੀ ਫਿਰਦੀ ਹੁੰਦੀ ਜਿਵੇਂ ਤਿਤਲੀ ਹੁੰਦੀ ਹੈ। ਹੈਂ, ਮੈਂ ਕਿਹਾ ਉਹਦੇ ਇਹਦਾ ਸਿਰ ਵਗੈਰਾ ਸਾਰਾ ਕੁਝ ਕਿੱਥੇ ਉੱਠ ਜਾਂਦਾ? ਕਹਿੰਦੀ ਉਹ ਤਾਂ ਬਾਬੇ ਦੀ ਖਿੱਚ ਆ, ਮੈਨੂੰ ਉੱਥੇ ਖਿੱਚ ਕੇ ਲੈ ਜਾਂਦੀ ਹੈ। ਮੈਂ ਕਿਹਾ ਇਹ ਜਿਹਾ ਬਾਬੇ ਜੀ ਕਿਹੜਾ ਚੁੰਕ ਚੁੰਕ ਪੱਥਰ ਲਾਇਆ ਵਾ ਜਿਹੜਾ ਤੈਨੂੰ ਖਿੱਚ ਕੇ ਲੈ ਜਾਂਦਾ। ਮੈਂ ਕਿਹਾ ਵੀ ਮੈਂ ਇਹ ਰੱਖਣੀ ਨਹੀਂ, ਫਿਰ ਜਾਂ ਤਾਂ ਬਾਬੇ ਨਾਲ ਤੋਰ ਦੋ, ਠੀਕ ਹੈ ਨਾ, ਵੀ ਚੱਲ ਹਜੇ ਅਸੀਂ ਸਾਡੇ ਚਾਰ ਸਾਲ ਹੋ ਗਏ ਬਈ ਜਵਾਕ ਨਹੀਂ ਹੁੰਦਾ ਹਨਾ। ਤੇ ਮੈਂ ਕਿਹਾ ਮੈਂ ਤਾਂ ਰੱਖਣੀ ਨਹੀਂ, ਵੀ ਬਾਬੇ ਕੋਲੇ ਭੇਜ ਦੋ, ਉਹ ਜਵਾਕ ਵੀ ਜੰਮ ਦੂਗਾ, ਉੱਥੇ ਖੁਸ਼ ਵੀ ਆ ਇਹ, ਵੀ ਮੈਂ ਨਹੀਂ ਰੱਖਣੀ ਹੁਣ ਇਹ। ਹੁਣ ਸਾਡੇ ਘਰੇ ਕਲੇਸ਼ ਪੂਰਾ ਪਿਆ ਵਾ। ਉਹ ਕਹਿੰਦੀ ਵੀ ਮੈਂ ਛੱਡ ਨਹੀਂ ਸਕਦੀ ਬਾਬਾ, ਮੈਂ ਕਿਹਾ ਵੀ ਮੈਂ ਤੈਨੂੰ ਨਹੀਂ ਰੱਖ ਸਕਦਾ ਫਿਰ। ਜੇ ਹੁਣ ਉਹ ਮੇਰਾ ਸੱਸ ਸਹੁਰਾ ਦਾ ਕਹਿੰਦਾ ਵੀ ਭਾਈ ਤੂੰ ਸਿਆਣੀ ਬਣ ਕੁੜਗੇ, ਵੀ ਇਹ ਕੰਮ ਨਹੀਂ ਚੰਗੇ ਹੁੰਦੇ, ਚੱਲ ਤੇਰਾ ਨਹੀਂ ਘਰ ਵਾਲਾ ਜਾਣ ਦਿੰਦਾ ਤੂੰ ਨਾ ਜਾ। ਪਰ ਇਹ ਬਈ ਇਹ ਜਿਹੜਾ ਹੁਣ ਘਰੋਂ ਪੈਰ ਬਾਹਰ ਨਿਕਲਿਆ, ਜਿਹਨੂੰ ਕੌਲੇ ਕੱਛਾਂ ਦੀ ਆਦਤ ਪੈ ਗਈ, ਅੱਡਾ ਰੋੜੀ 'ਚ ਜਾਂ ਕੁੱਤਾ ਗੱਜ ਜੇ ਉਹ ਕਿੱਥੇ ਘਰੇ ਬੰਨਿਆ ਰਹਿੰਦਾ, ਉਹ ਗੱਲ ਇਹਦੀ ਆ। ਹੁਣ ਘਰੇ ਹੁਣ ਮੈਂ ਤਾਂ ਮੇਰਾ ਜਾਨ ਬਹੁਤ ਔਖੀ ਆ। ਮੈਂ ਤਾਂ ਪੰਚਾਇਤ ਵੀ ਸੱਦ ਲਈ, ਉਹਨਾਂ ਨੂੰ ਵੀ ਸੱਦ ਲਿਆ, ਸਾਰਿਆਂ ਨੂੰ ਬਿਠਾ ਕੇ ਗੱਲ ਕਰ ਲਈ। ਜੇ ਤਾਂ ਹੁਣ ਹਟੂਗੀ, ਇਹਨੂੰ ਮਹੀਨੇ ਦਾ ਟਾਈਮ ਦਿੱਤਾ, ਹੁਣ ਉੱਥੇ ਭੇਜੀ ਵੀ ਆ।
ਬਾਬੇ ਕੋਲ ਲੱਗੀ ਕਿਵੇਂ ਸੀ ਬਈ, ਕਿਵੇਂ ਕਿਹਨੇ ਲਵਾਇਆ ਸੀ
ਆ? ਯਾਰ ਬਾਈ ਤੈਨੂੰ ਪਤਾ ਹੀ ਆ, ਵਿਹਲੀਆਂ ਬੁੜੀਆਂ ਜਦੋਂ ਚਾਰ ਇਕੱਠੀਆਂ ਹੋ ਕੇ ਬਹਿ ਜਾਂਦੀਆਂ, ਉੱਥੇ ਲੱਗ ਪਈਆਂ, ਮੈਂ ਇੱਥੇ ਜਾਂਦੀ, ਮੈਂ ਉੱਥੇ ਜਾਂਦੀ, ਤੂੰ ਵੀ ਮੇਰੇ ਨਾਲ ਚੱਲ। ਪਹਿਲਾਂ ਤਿੰਨ ਜਣੀਆਂ ਜਾਂਦੀਆਂ ਸੀ, ਚੌਥੀ ਇਹ ਰਲ ਗਈ, ਇੱਕ ਹੋਰ ਲਾਈ ਬੈਠੀਆਂ, ਪੰਜ ਹੋ ਗਈਆਂ। ਤਾਂ ਇੱਕ ਆ ਬੱਸਾਂ ਵਾਲਾ ਦਾ ਚੰਗਾ ਕੰਜਰਖਾਨਾ ਵਿੱਢਿਆ ਵਾ ਜਿਹੜਾ ਫਰੀ ਕੀਤਾ ਵਾ, ਹੈਂ, ਚੱਕਦੀਆਂ ਆਧਾਰ ਕਾਰਡ ਭੈਣ ਚੋ ਚੜ ਜਾਂਦੀਆਂ। ਬਾਈ ਅੱਧੇ ਤਲਾਕ ਫਰੀ ਵਾਲੀਆਂ ਬੱਸਾਂ ਨੇ ਕਰਾਤੇ, ਕਲੇਸ਼ ਪਵਾਏ ਵੇ ਆ।
ਦੋਸਤੋ, ਬਾਬਿਆਂ ਕੋਲ ਕਿਉਂ ਜਾਂਦੀਆਂ ਨੇ? ਇਹ ਗੱਲ ਦਾ ਰੀਜਨ ਇਹ ਆ ਵੀ ਜਦੋਂ ਇਹ ਜੰਨਿਆਂ ਜਨਾਨੀਆਂ ਇਕੱਠੀਆਂ ਹੋ ਕੇ ਬਹਿ ਜਾਂਦੀਆਂ ਨਾ ਪਰਿਵਾਰ ਦੇ ਵਿੱਚ ਜਾਂ ਬਾਹਰ ਕਿਸੇ ਮੁੰਡੇ ਕੁੜੀਆਂ ਨਾਲ ਬਹਿ ਜਾਂਦੀਆਂ, ਬੁੜੀਆਂ ਨਾਲ ਬਹਿ ਜਾਂਦੀਆਂ, ਤਾਂ ਉੱਥੇ ਇਹੋ ਜਿਹੀਆਂ ਗੱਲਾਂ ਚੱਲ ਪੈਂਦੀਆਂ। ਉੱਥੇ ਕਹਿੰਦੀਆਂ ਵੀ ਹਾਏ ਨੀ ਮੇਰਾ ਆਹ ਦੁਖਦਾ, ਮੇਰਾ ਉਹ ਦੁਖਦਾ, ਮੈਨੂੰ ਰਾਤ ਨੂੰ ਭੂਤ ਦਿਖਦੇ ਆ, ਫਲਾਨਾ ਧਮਕਾ। ਮੁੰਡਿਆਂ ਨੂੰ ਕਿਉਂ ਨਹੀਂ ਦਿਖਦੇ ਯਾਰ? ਬੰਦਿਆਂ ਨੂੰ ਕਿਉਂ ਨਹੀਂ ਦਿਖਦੇ? ਇਹਨਾਂ ਨੂੰ ਹੀ ਕਿਉਂ ਦਿਖਦੇ ਆ? ਇਹਨਾਂ ਦੇ ਹੀ ਕਿਉਂ ਚੱਕਰ ਪੈਂਦੇ ਆ? ਇਹਨਾਂ ਨੂੰ ਹੀ ਕਿਉਂ ਤ- ਘਬਰਾਹਟਾਂ ਹੁੰਦੀਆਂ ਰਾਤਾਂ ਨੂੰ? ਇਹਨਾਂ ਨੂੰ ਹੀ ਕਿਉਂ ਦੌਰੇ ਪੈਂਦੇ ਆ? ਬਈ ਗੱਲ ਕੁਛ ਵੀ ਨਹੀਂ ਹੈਗੀ। ਜਦੋਂ ਲੋਕ ਉਂਗਲਾਂ ਲਾਉਂਦੀਆਂ ਨਾ ਬੁੜੀਆਂ ਆ ਕੇ ਵੀ ਆਪਾਂ ਉਹ ਬਾਬੇ ਕੋਲ ਚੱਲੀਏ, ਉਹ ਬਾਬੇ ਕੋਲ ਆਹ ਚੀਜ਼ ਆ, ਉਹ ਚੀਜ਼ ਆ, ਅਗਲੀ ਨੂੰ ਇਦਾਂ ਹੋ ਜਾਂਦਾ ਵੀ ਯਾਰ ਉੱਥੇ ਜਾ ਕੇ ਨਜ਼ਾਰੇ ਲਵਾਂਗੀਆਂ, ਉੱਥੇ ਚੇਲੇ ਹੋਣਗੇ, ਲੋਕ ਹੋਣਗੇ, ਉੱਥੇ ਜਾ ਕੇ ਉਹਨਾਂ ਚੇਲਿਆਂ ਨਾਲ ਉੱਥੇ ਜਿਹੜੇ ਲੋਕ ਆਉਂਦੇ ਆ ਉਹਨਾਂ ਨਾਲ ਗਲਤ ਹੋ ਜਾਂਦੀਆਂ। ਬਾਅਦ ਦੇ ਵਿੱਚ ਇਹਨਾਂ ਦੇ ਸਾਰਾ ਕੁਝ ਹਟ ਜਾਂਦਾ। ਕੇਰਾਂ ਇਹਨਾਂ ਨੂੰ ਭੂਤ ਦਿਖਦੇ ਆ, ਸਰੀਰ ਦੁਖਦਾ ਇਹਨਾਂ ਦਾ, ਕੀ ਬੋਤਲਾਂ ਲਵਾਈ ਜਾਂਦੀਆਂ, ਟੀਕੇ ਲਵਾਈ ਜਾਂਦੀਆਂ, ਆਹ ਦੁਖੀ ਜਾਂਦਾ ਮੇਰਾ, ਉਹ ਦੁਖੀ ਜਾਂਦਾ, ਫਲਾਨਾ ਧਮਕਾ ਦੁਖੀ ਜਾਂਦਾ। ਪਰ ਬਾਅਦ ਦੇ ਵਿੱਚ ਜਦੋਂ ਉੱਥੇ ਗੱਲਾਂ ਬਾਤਾਂ ਹੋ ਜਾਂਦੀਆਂ ਉਦੋਂ ਕਿਉਂ ਨਹੀਂ ਦੁਖਦਾ? ਜਦੋਂ ਤਿਆਰ ਹੋ ਹੋ ਕੇ ਜਾਂਦੀਆਂ ਉਦੋਂ ਕਿਉਂ ਨਹੀਂ ਦੁਖਦਾ? ਇਸ ਬਾਈ ਦੀ ਜਿਹੜੀ ਘਰ ਵਾਲੀ ਆ ਉਹਨੇ ਬੜਾ ਤੰਗ ਕੀਤਾ ਹੋਇਆ। ਅੱਛਾ ਬਈ, ਜਿਹੜੇ ਜਵਾਕ ਹੈ ਤੇਰੇ ਉਹਨਾਂ ਨੂੰ ਕੌਣ ਸਾਂਭਦਾ?
ਜਵਾਕ ਤਾਂ ਬਈ ਹਜੇ ਹੋਏ ਨਹੀਂ, ਤੈਨੂੰ ਕਹੀ ਨੂੰ ਵੀ ਚਾਰ ਸਾਲ ਹੋ ਗਏ।
ਹੂੰ।
ਵੀ ਜਵਾਕ ਜਵਾਕ ਤਾਂ ਹੀ ਬਈ ਮੈਂ ਤੁਹਾਨੂੰ ਦੱਸਦਾ ਲਾ- ਜਵਾਕ ਬਈ ਤਾਂ ਹੋਊਗਾ, ਅਸੀਂ ਤਾਂ ਰਹਿੰਦੇ ਤਾਂ ਭੈਣ ਭਰਾ ਵਾਂਗੂ ਆ, ਬਾਬੇ ਕੋਲੋਂ ਤਾਂ ਜਾਣੋਂ ਨਹੀਂ ਹਟਦੀ।
ਹੂੰ।
ਜਵਾਕ ਕਾਹਦੇ ਨਾਲ ਹੋ ਜਾਊਗਾ? ਉਹ ਕਿਹੜਾ ਗੂਗਲ ਤੋਂ ਡਾਊਨਲੋਡ ਹੋ ਜਾਊਗਾ।
ਅੱਛਾ, ਬਾਬੇ ਕੋਲੋਂ ਹਟੂਗੀ ਫੇਰ ਹੀ ਜਵਾਕ ਹੋਣਗੇ ਕਿ ਟਾਈਮ ਨਹੀਂ ਦਿੰਦੀ ਤੈਨੂੰ ਕੋਈ?
ਫੇਰ ਹੀ ਜਵਾਕ ਹੋਊਗਾ ਵੀ। ਬਾਈ ਇਹ ਟਾਈਮ, ਮੇਰੀ ਗੱਲ ਸੁਣ, ਤੈਨੂੰ ਮੈਂ ਇੱਕ ਦੱਸੀ ਤਾਂ ਨਾ ਵੀ ਦੋ ਦੋ ਰਾਤਾਂ ਤਾਂ ਉੱਥੋਂ ਨਹੀਂ ਮੁੜਦੀ।
ਹੂੰ।
ਜਿੱਦੇ ਘਰੇ ਆ ਜਾਂਦੀ ਉਹਦੇ ਸਿਰ ਬੰਨਿਆ ਹੁੰਦਾ, ਐਂ ਪਈ ਹੁੰਦੀ ਜਿਵੇਂ ਬਾਹਲੀ ਸਖਤ ਬਿਮਾਰ ਹੁੰਦੀ ਆ, ਠੀਕ ਆ ਨਾ? ਮੈਂ ਸਾਡਾ ਤਾਂ ਹੁਣ ਸਾਲ ਹੋ ਗਿਆ ਜਦੋਂ ਦੀ ਜਾਨ ਲੱਗੀ ਆ, ਅਸੀਂ ਤਾਂ ਐਂ ਰਹਿੰਦੇ ਹਾਂ ਜਿਵੇਂ ਇੱਕ ਦੂਜੇ ਦੇ ਭੈਣ ਭਰਾ ਹੁੰਨੇ ਆ, ਠੀਕ ਆ ਨਾ?
ਹੂੰ।
ਜੇ ਹੁਣ ਜਵਾਕ ਦਾ ਤਾਂ ਹੋਊ ਨਾ ਜੇ ਕੋਈ ਸਾਡੇ ਚ ਰਿਲੇਸ਼ਨ ਸੰਬੰਧ ਬਣਨਗੇ।
ਹੂੰ।
ਤੇ ਹੁਣ ਬਾਬੇ ਕੋਲੇ ਜਾਂਦੀ ਆ, ਹੁਣ ਫਿਰ ਮੈਂ ਕਿਹਾ ਬਾਈ ਬਾਈ ਬਾਬੇ ਤੋਂ ਲੈ ਲਈ ਜਵਾਕ ਤੇ ਮੈਂ ਤਾਂ ਤੋਰਤੀ।
ਹੂੰ। ਹੂੰ।
ਮੈਂ ਕਿਹਾ ਜਾ, ਤੈਨੂੰ ਖੁੱਲੀ ਛੁੱਟੀ ਆ, ਵੀ ਮੈਂ ਰੱਖਣੀ ਨਹੀਂ।
ਹੂੰ।
ਬਸ ਪੰਚਾਇਤ ਬਾਈ ਆ, ਪੰਚਾਇਤ ਵਾਲੇ ਨੇ ਵੀ ਇਹੀ ਗੱਲ ਕਹੀ ਹੈ ਵੀ ਕੁੜੀਏ ਜਦੋਂ ਤੇਰਾ ਘਰ ਵਾਲਾ ਨਹੀਂ ਜਾਣ ਦਿੰਦਾ, ਠੀਕ ਆ ਨਾ?
ਹੂੰ।
ਇੱਕ ਇਹੋ ਜਿਹੀਆਂ ਜਨਾਨੀਆਂ ਵੇਖੀਆਂ, ਉਹਦਾ ਘਰ ਪੱਟ ਲੈਣਗੀਆਂ, ਸਾਰਾ ਕੁਝ ਪੱਟ ਕੇ ਜਦੋਂ ਬਰਬਾਦ ਹੋ ਕੇ ਜਦੋਂ ਚਾਰੇ ਪਾਸੋਂ ਮੂੰਹ ਦੀ ਪੈਂਦੀ ਹੈ ਨਾ, ਫੇਰ ਆ ਕੇ ਪਿੱਟਦੀਆਂ ਵੀ ਮੈਂ ਆ ਉਹਦੇ ਪਿੱਛੇ ਅੱਜ ਲੱਗ ਜਾਂਦੀ ਆ ਤੇ ਘਰ ਵਾਲੇ ਪਿੱਛੇ ਜਾਂਦੇ ਮਾਂ ਪਿਓ ਪਿੱਛੇ ਲੱਗ ਜਾਂਦੇ ਨੇ ਤੇ ਅੱਜ ਮੈਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਜਿਹੜੇ ਬਾਬੇ ਕੋਲ ਤੇਰੀ ਘਰ ਵਾਲੀ ਜਾਂਦੀ ਆ ਉਸ ਬਾਬੇ ਨੂੰ ਕੀ ਕਹਿਣਾ ਚਾਹਣਾ ਤੇ ਆਪਣੀ ਘਰ ਵਾਲੀ ਨੂੰ ਕੀ ਕਹਿਣਾ ਚਾਹਣਾ ਤੇ ਉਹਨਾਂ ਲੋਕਾਂ ਨੂੰ ਵੀ ਕੀ ਕਹਿਣਾ ਚਾਹਣਾ ਜਿਹੜੇ ਲੋਕ ਇਹਨਾਂ ਬਾਬਿਆਂ ਕੋਲ ਬਿਨਾਂ ਗੱਲੋਂ ਤੁਰੇ ਫਿਰਦੇ ਆ, ਜਦੋਂ ਉਹਨਾਂ ਦੇ ਸ਼ੋਸ਼ਣ ਹੁੰਦੇ ਆ ਬਾਅਦ ਚ ਮੂੰਹ ਬੰਨ ਬੰਨ ਕੇ ਇੰਟਰਵਿਊ ਦਿੰਦੀਆਂ, ਤੇ ਕੀ ਕਹਿਣਾ ਚਾਹਣਾ ਬਈ ਬਾਬਿਆਂ ਨੂੰ, ਆਪਦੀ ਘਰ ਵਾਲੀ ਨੂੰ ਤੇ ਲੋਕਾਂ ਦੀਆਂ ਘਰ ਵਾਲੀਆਂ ਤੇ ਲੋਕਾਂ ਨੂੰ ਕੀ ਕਹਿਣਾ ਚਾਹਣਾ?
ਜਿਹੜੇ ਤਾਂ ਯਾਰ ਬਾਈ ਬਾਬੇ ਸਹੀ ਹੁੰਦੇ ਆ, ਠੀਕ ਹੈ ਨਾ, ਉਹ ਤਾਂ ਬੁੜੀਆਂ ਦੇ ਨੇੜੇ ਵੀ ਨਹੀਂ ਹੁੰਦੇ।
ਹੂੰ।
ਉਹ ਤਾਂ ਜੇ ਬੁੜੀਆਂ ਜਾ ਵੀ ਵੜਦੀਆਂ ਉਹਨਾਂ ਨੂੰ ਬਾਅਦ ਮੱਥਾ ਟੇਕ ਕੇ ਉਹਨੂੰ ਕਹਿੰਦੇ ਵੀ ਭਾਈ ਜਾ ਵੜੋ ਹਨਾ, ਜਾਂ ਸੇਵਾ ਕਰ ਲਓ ਤੇ ਜਾਂ ਜਾ ਵੜੋ।
ਹੂੰ। ਹੂੰ।
ਜਿਹੜੇ ਛੱਡੇ ਵੇ ਆ ਸਾਹਣ, ਬਾਬੇ ਨਹੀਂ ਸਾਹਣ, ਠੀਕ ਆ, ਉਹ ਕਹਿੰਦੇ ਹੁੰਦੇ ਆ ਬੁੜੀਆਂ ਨੂੰ, ਬੰਦਿਆਂ ਨੂੰ ਤਾਂ ਦੂਰੋਂ ਐ ਮੱਥਾ ਟਿਕਾਉਂਦੇ, ਬੁੜੀਆਂ ਨੂੰ ਐਂ ਜੱਫੀ ਪਾ ਕੇ ਵੀ ਮੱਥਾ ਟਿਕਾਉਂਦੇ ਆ। ਵੇਖੀ ਆਪਾਂ ਬਹੁਤ ਵੀਡੀਓ ਵੇਖਾਂ ਉਹ ਚੀਜ਼ਾਂ।
ਹੂੰ।
ਜਿਹੜਾ ਸਹੀ ਬਾਬਾ ਹੋਊ ਨਾ, ਜਿਹਦੇ 'ਚ ਮੰਨ ਕੇ ਚੱਲ ਹੈਗੀ ਹੈ ਕਲਾ, ਉਹ ਛੇਤੀ ਕਿਤੇ ਜਨਾਨੀ ਨੂੰ ਮੱਥੇ ਘੱਟ ਹੀ ਲਾਉਂਦੇ ਹੁੰਦੇ ਆ। ਉਹ ਜੇ ਉਹ ਮੱਥਾ ਟੇਕਣ ਵੀ ਆਉਂਦੀਆਂ, ਟਿਕਾ ਕੇ ਮੱਥਾ ਉਹਦੀ ਕਹਿੰਦੇ ਬਾਈ ਉੱਧਰ ਬਹਿ ਜਾਓ ਹਨਾ, ਵੀ ਇੱਧਰ ਰਹਿਣ ਦਿਓ, ਵੀ ਇਹ ਚੀਜ਼ਾਂ ਹੁੰਦੀਆਂ। ਜਿਹੜੀ ਚੀਜ਼ ਤੁਸੀਂ ਦੱਸਦੇ ਆ, ਜਿਹੜੀਆਂ ਬੁੜੀਆਂ ਲੱਗੀਆਂ ਪਈਆਂ ਇਹਨਾਂ ਕੋਲੇ ਕੱਖ ਨਹੀਂ, ਕਿਸੇ ਦੇ ਅਜੇ ਹੁਣ ਟੂਣੇ ਟਾਮਣਾ ਨਾਲ ਬੰਦਾ ਮਰਦਾ ਹੁੰਦਾ ਤੇ ਅੱਜ ਹੁੰਦਾ ਬਈ ਆਪਣਾ ਪੰਜਾਬ ਖਤਮ ਹੋ ਜਾਂਦਾ, ਠੀਕ ਹੈ ਨਾ?
ਹੂੰ ਘਰ ਵਾਲੀ ਨੂੰ
ਪਰ ਇਹ ਚੀਜ਼ਾਂ ਨਹੀਂ ਹੈਗੀਆਂ, ਬਸ ਇਹ ਆਪਦੀਆਂ ਘਰ ਵਾਲੀਆਂ ਨੂੰ ਬੰਦੇ ਰੋਕਣ ਤੇ ਰੋਕਣਗੇ ਤਾਂ ਹੀ ਆ। ਹੁਣ ਹਰ ਇੱਕ ਮੰਨ ਲਾ ਪਿੰਡ ਦੇ ਵਿੱਚ ਅੱਗੇ ਇੱਕ ਚੇਲਾ ਹੁੰਦਾ ਸੀ ਤੇ ਹੁਣ ਮੈਨੂੰ ਲੱਗਦਾ ਸੱਤ ਦਿਨ ਹੁੰਦਾ, ਸੱਤਾਂ 'ਚ ਚੌਦਾਂ ਤੇ ਚੇਲੇ ਬਣੇ ਫਿਰਦੇ ਹੁੰਦੇ, ਇੱਕ ਦਿਨ 'ਚ ਦੋ ਦੋ ਚੌਂਕੀਆਂ ਲੱਗਦੀਆਂ।
ਹੂੰ ਹੂੰ ਤੇ ਵੀਰਵਾਰ ਨੂੰ ਹੀ ਬਾਬਾ ਆਉਂਦਾ ਬਈ।
ਹੁਣ ਬੰਦਾ ਕਿੱਥੇ ਜਾਊਗਾ ਦੱਸ ਦੇ? ਹਾਂ, ਵੀਰਵਾਰ ਨੂੰ ਆਉਂਦਾ ਬਸ, ਉਹਦੇ ਬਾਬਾ ਵਿਹਲਾ ਹੁੰਦਾ ਖਣੀ, ਨਾਲੇ ਆਉਂਦਾ ਹੀ ਇਹਨਾਂ 'ਚ ਹੈਂ।
ਹੂੰ ਚਲੋ, ਬਹੁਤ ਬਹੁਤ ਧੰਨਵਾਦ ਬਾਈ।
ਐਡੇ ਪੀਰ ਫਕੀਰ ਵਿਹਲੇ ਥੋੜ੍ਹਾ ਆ। ਧੰਨਵਾਦ।
ਦੋਸਤੋ, ਇਹ ਉਹ ਮੁੰਡਾ ਜਿਹਦੀ ਘਰ ਵਾਲੀ ਕਿਸੇ ਬਾਬੇ ਕੋਲ ਜਾਂਦੀ ਆ। ਇਹ ਬੜਾ ਦੁਖੀ ਹੋਇਆ ਪਿਆ ਵੀ ਯਾਰ ਮੇਰੀ ਘਰ ਵਾਲੀ ਨੂੰ ਰੋਕੋ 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 ਰੋਕੋ, ਉਹ ਰੁਕਦੀ ਨਹੀਂ ਪਈ। ਲੋਕਾਂ ਪਿੱਛੇ ਲੱਗ ਕੇ ਉਹ ਜਾਂਦੀ ਆ, ਸਵਾਦ ਲੈਂਦੀ ਆ ਜ਼ਿੰਦਗੀ ਦੇ, ਪਰ ਜਦੋਂ ਤੇਰੇ ਨਾਲ ਹੋਇਆ ਨਾ ਉਦੋਂ ਤੈਨੂੰ ਪਤਾ ਲੱਗੂ ਵੀ ਤੇਰੇ ਇਹ ਕੀ ਸਿਸਟਮ ਬਣ ਗਿਆ। ਅੱਜ ਦਾ ਟਾਈਮ ਜਿਹੜਾ ਹੈਗਾ ਉਹ ਬਾਬਿਆਂ ਕੋਲ ਜਾਣ ਦਾ ਬੜਾ ਬਣਿਆ ਪਿਆ ਯਾਰ ਦੋਸਤੋ। ਕਿਉਂ ਬਾਬਿਆਂ ਕੋਲ ਜਾਂਦੀਆਂ ਨੇ ਇਹ ਘਰ ਵਾਲੀਆਂ? ਕਿਉਂ ਕਿਉਂ ਕੀ ਕੀ ਮਿਲਦਾ ਇਹਨਾਂ ਬਾਬਿਆਂ ਤੋਂ? ਅੱਗੇ ਲੋਕ ਸੱਚ ਕਹਿੰਦੇ ਹੁੰਦੇ ਸੀ ਵੀ ਬਾਬਿਆਂ ਕੋਲ ਜਾਂਦੇ ਆ ਲੋਕ ਤਾਂ ਭਲੇ ਹੁੰਦੇ ਆ, ਪਰ ਅੱਜ ਕੱਲ੍ਹ ਭਲੇ ਨਹੀਂ ਹੁੰਦੇ, ਇੱਥੇ ਸ਼ੋਸ਼ਣ ਹੁੰਦੇ ਆ। ਆਪਦੇ ਘਰ ਵਾਲਿਆਂ ਨੂੰ ਬਚਾ ਕੇ ਰੱਖੋ, ਆਪਣੇ ਪਰਿਵਾਰ ਨੂੰ ਬਚਾ ਕੇ ਰੱਖੋ। ਇਹਨਾਂ ਸਾਧਾਂ ਚੋਂ ਕੁਛ ਨਹੀਂ ਮਿਲਣਾ। ਇਹ ਸੂਰਵੀਰਾਂ ਦੀ ਧਰਤੀ ਆ, ਇੱਕ ਸਿੱਖ ਕੌਮ ਬਹੁਤ ਕੌਮ ਵੱਡੀ ਹੋਈ ਆ ਆਪਣੀ, ਤੇ ਉਹਦੇ ਬਾਰੇ ਸੋਚੋ ਯਾਰ। ਆਪਣੇ ਗੁਰੂ ਗੁਰੂ ਗੁਰਦੁਆਰਿਆਂ 'ਚ ਜਾਓ ਯਾਰ, ਉੱਥੇ ਮੱਥੇ ਟੇਕੋ। ਉਹਨਾਂ ਕੋਲ ਤਾਂ ਤੁਸੀਂ ਜਾਂਦੇ ਨਹੀਂ, ਇਹਨਾਂ ਬਾਬਿਆਂ ਕੋਲ ਤੁਰੇ ਫਿਰਦੇ ਹੋ ਜਿਹੜੇ ਕਹਿ ਦਿੰਦੇ ਆ ਵੀ ਖੜੀ ਹੋ ਜਾ, ਤੁਹਾਡੇ ਸੰਦੂਕ 'ਚ ਕੌਣ ਮਰਿਆ, ਤੁਹਾਡੇ ਉੱਥੇ ਗਲੀ 'ਚ ਕੌਣ ਮਰਿਆ, ਆਹ ਨਾਂ ਦਾ ਬੰਦਾ ਕੌਣ ਆ, ਫਾਹਾ ਲੈ ਕੇ ਮਰਿਆ, ਉਹ ਤੇਰੇ 'ਚ ਆਉਂਦਾ। ਵੀ ਦੱਸ ਲੋਕ ਇੰਨੇ ਵਿਹਲੇ ਹੋ ਗਏ ਯਾਰ ਤੁਹਾਡੇ 'ਚ ਆਉਣਗੇ, ਜਾਂ ਬਾਬੇ ਇੰਨੇ ਵਿਹਲੇ ਹੋ ਗਏ ਵੀਰਵਾਰ ਨੂੰ ਹੀ ਤੁਹਾਡੇ 'ਚ ਆਉਣਗੇ ਯਾਰ? ਕਿਉਂ ਗੰਦ ਪਾਇਆ ਹੋਇਆ ਪੰਜਾਬ ਦੇ ਵਿੱਚ? ਤੁਹਾਡੇ ਵਰਗਿਆਂ ਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਣਾ, ਜਾਂ ਤਾਂ ਪੰਜਾਬ ਨੂੰ ਛੱਡ ਦਿਓ, ਨਹੀਂ ਤਾਂ ਇੱਕ ਟਾਈਮ ਇਹੋ ਜਿਹਾ ਆਊਗਾ, ਤੁਹਾਡੀ ਇਹੋ ਜਿਹੀ ਕੁੱਟ ਪਰੇਟ ਹੋਊਗੀ ਤਾਂ ਤੁਸੀਂ ਆਹ ਲੀਕਾਂ ਕੱਢੋਗੇ, ਲੀਕਾਂ। ਅੱਜ ਦੇ ਟਾਈਮ ਦੇ ਵਿੱਚ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ, ਸਾਰੇ ਬਾਬੇ ਮਾੜੇ ਨਹੀਂ ਹੁੰਦੇ, ਚੰਗੇ ਵੀ ਹੁੰਦੇ ਆ, ਪਰ ਕਈ ਹੈਗੇ ਆ ਜਿਹੜੇ ਢੋਂਗੀ ਆ, ਜਿੱਥੇ ਸ਼ੋਸ਼ਣ ਹੁੰਦਾ। ਅੱਜ ਦੀ ਵੀਡੀਓ ਜਿਹੜੀ ਸਾਡੀ ਹੈਗੀ ਹੈ ਲੋਕਾਂ ਪ੍ਰਤੀ ਆ। ਲੋਕ ਜ਼ਰੂਰ ਇਸ ਵੀਡੀਓ ਨੂੰ ਵੇਖੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਸਹੀ ਹੈ ਕਿ ਝੂਠੀ ਹੈ ਗੱਲ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।